ਨੇ ਹੁਣ ਜੇ ਇਹ ਗੱਲ ਅੱਜ ਤੁਹਾਨੂੰ ਮੈਂ ਕਹਿ ਦਿਆਂ ਵੀ ਤੁਸੀਂ ਬਈ ਇਹਨਾਂ ਤੋਂ ਦੂਰ ਰਹੋ, ਤੁਸੀਂ ਮੈਨੂੰ ਕਹੋਗੇ ਵੀ ਇਹ ਤੇ ਸਾਡੇ ਵਿੱਚ ਫੁੱਟ ਪਾਉਣ ਆ ਗਿਆ, ਇਹ ਤੇ ਸਾਡੇ ਵਿੱਚ ਭਰਾ ਭਰਾ ਦੇ ਵਿੱਚ ਫੁੱਟ ਪਾਉਣ, ਇਹੋ ਹੀ ਆਪਾਂ ਕਵਾਂਗੇ ਨਾ ਅੱਜ ਵੀ। ਲੇਕਿਨ ਉਹਨੇ ਜਿਹੜੀ ਗੱਲ ਕਹੀ ਸੀ ਨਾ ਸੰਪਾਦਕੀ ਜਿਹੜੀ ਪੰਨੇ ਦੇ ਵਿੱਚ, ਉਹ ਗੱਲ ਅੱਜ ਵੀ ਹੈ ਕਿ ਤੁਸੀਂ ਇਹਨਾਂ ਤੋਂ ਆਪਣੀ ਮਿੱਤਰਤਾ ਜਿਹੜੀ ਆ ਉਹ ਦੂਰ ਰੱਖੋ, ਆਪਣੇ ਆਪ ਦੇ ਵਿੱਚ ਰਹੋ। ਤੇ ਮਾਫ ਕਰਨਾ, ਜੇ ਅਸੀਂ ਆਪਣੇ ਆਪ ਦੇ ਵਿੱਚ ਨਹੀਂ ਨਾ ਰਹੇ ਤੇ ਅੱਜ ਤਾਈਂ ਸਾਡਾ ਨੁਕਸਾਨ ਹੋ ਰਿਹਾ। ਇਹ ਗੱਲਾਂ 1921 ਦੀਆਂ ਜਿਹੜੀਆਂ ਇੱਥੋਂ ਜਿਹੜੀ ਸ਼ੁਰੂਆਤ ਹੋਈ ਆ। ਹੁਣ ਅੱਗੇ ਚੱਲੀਏ ਆਪਾਂ। ਇਸ ਸਾਕੇ ਦੇ ਵਰਤਾਰੇ ਦੇ ਵਾਸਤੇ ਕੌਣ-ਕੌਣ ਜ਼ਿੰਮੇਵਾਰ ਹਨ, ਉਹਨਾਂ ਦੀ ਆਪਾਂ ਗੱਲ, ਚਾਰ ਪੰਜ ਗੱਲਾਂ ਹਨ ਜਿਹੜੀਆਂ ਇਸ ਵਰਤਾਰੇ ਦੀ ਪਿੱਠ ਦੇ ਪਿੱਛੇ ਕੰਮ ਕਰ ਰਹੀਆਂ ਸੀ। ਪਹਿਲਾ ਸੀਗਾ ਉਸ ਸਮੇਂ ਦੇ ਹਿੰਦੂ ਅਤੇ ਸਿੱਖ ਆਗੂ। ਬਿਲਕੁਲ ਇਹ ਸਭ ਕੁਝ ਆਪਣੇ ਕੋਲ ਅਥੈਂਟੀਕੇਟਡ ਪਿਆ ਹੋਇਆ ਪ੍ਰੂਫ। ਹਿੰਦੂ ਆਗੂ ਤੇ ਸਿੱਖ ਆਗੂ, ਇਹ ਦੋਨੋਂ ਹੀ ਉਸ ਸਮੇਂ ਦੇ ਜ਼ਿੰਮੇਵਾਰ ਹੈ। ਆਪਾਂ ਅੱਗੇ ਜਾ ਕੇ ਦੇਖਾਂਗੇ। ਫੈਸਲਾ ਤੁਸੀਂ ਮੈਨੂੰ ਬਾਅਦ ਵਿੱਚ ਕਰਕੇ ਦਿਓ ਕਿ ਇਹ ਜੋ ਕੁਝ ਵੀ ਹੋਇਆ ਇਹ ਸਹੀ ਹੈ ਜਾਂ ਇੱਕ ਮਜਬੂਰੀ ਦੇ ਵਿੱਚ ਇਹ ਕੰਮ ਕੀਤਾ ਗਿਆ। ਇਹ ਉਸ ਸਮੇਂ ਦੇ ਨੰਬਰ 1 ਤੇ ਹਿੰਦੂ ਆਗੂ ਤੇ ਸਿੱਖ ਆਗੂ ਉਹ ਜ਼ਿੰਮੇਵਾਰ ਹੈ। ਦੂਸਰਾ ਉੱਥੇ ਦੇ ਜ਼ਿੰਮੇਵਾਰ ਹੈ ਉਸ ਸਮੇਂ ਇੱਕ 1783 ਦੇ ਵਿੱਚ ਰਾਵਲਪਿੰਡੀ ਦੇ ਵਿੱਚ ਇੱਕ ਲਹਿਰ ਦਾ ਆਗਾਜ਼ ਹੋ ਰਿਹਾ। ਉਸ ਲਹਿਰ ਦਾ ਨਾਮ ਹੈ ਨਿਰੰਕਾਰੀ ਲਹਿਰ। ਇਹਦੀ ਵੀ ਆਪਾਂ ਡਿਟੇਲ ਨਾਲ ਇਹਦੀ ਵਿਚਾਰ ਕਰਾਂਗੇ। ਇਹ ਸਾਰੇ ਜ਼ਿੰਮੇਵਾਰ ਹੈ ਜੀ 1984 ਦੇ, ਜਿਹੜੀ ਫਿਰ 1978 ਦੇ ਵਿੱਚ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੋਈ ਔਰ ਇਹਨੇ ਬੇਸ਼ੁਮਾਰ ਜਿਹੜਾ ਸੀਗਾ ਨੁਕਸਾਨ ਕੀਤਾ ਪੰਜਾਬ ਦਾ, ਪੰਜਾਬੀਅਤ ਦਾ, ਸਿੱਖੀ ਦਾ, ਔਰ ਇਹਨੇ ਗੁਰੂ ਸਾਹਿਬਾਨਾਂ ਦੇ ਬਾਰੇ ਬੜੇ ਭੈੜੇ ਜਿਹੜੇ ਆ ਸ਼ਬਦ ਬੋਲੇ, ਉਹ ਵੀ ਸਾਰਾ ਲਵਾਂਗੇ। ਪਹਿਲੇ ਨੰਬਰ ਤੇ ਹਨ ਸਿੱਖ ਆਗੂ ਤੇ ਉਸ ਸਮੇਂ ਦੇ ਹਿੰਦੂ ਆਗੂ। ਉਸ ਤੋਂ ਬਾਅਦ ਜਿਹੜੀ 1783 ਦੇ ਵਿੱਚ ਲਹਿਰ ਚੱਲੀ ਹੈ ਨਿਰੰਕਾਰੀ ਲਹਿਰ, ਉਹ। ਤੀਸਰੇ ਨੰਬਰ ਤੇ ਆ ਗਈ ਹੈ ਸਰਕਾਰ, 1947 ਤੋਂ ਬਾਅਦ ਦੀ ਸਰਕਾਰ, ਠੀਕ ਹੈ, ਜਿਹੜੀ ਸਰਕਾਰ ਬਣੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਕਾਂਗਰਸ ਸਰਕਾਰ ਜਿਹੜੀ ਹੈ 1947 ਤੋਂ ਬਾਅਦ ਆਈ ਹੈ, ਉਹ ਸਰਕਾਰ ਦੇ ਨੁਮਾਇੰਦੇ। ਉਸ ਤੋਂ ਬਾਅਦ ਫਿਰ ਉਸ ਸਮੇਂ ਦੀ ਜਿਹੜੀ ਪੁਲਿਸ ਸੀਗੀ ਇਹ, ਤੇ ਚੌਥਾ ਸੀਗਾ ਉਸ ਸਮੇਂ ਦੇ ਜਿਹੜੇ ਧਾਰਮਿਕ ਆਗੂ ਸੀਗੇ, ਉਹ ਚਾਹੇ ਆਗੂ ਬ੍ਰਾਹਮਣ ਸੀਗੇ, ਉਹ ਚਾਹੇ ਪੰਡਤ ਸੀਗੇ, ਚਾਹੇ ਉਹ ਮੁਸਲਮਾਨ ਸੀਗੇ, ਇਹ ਸਾਰੇ ਆਗੂ ਜਿਹੜੇ ਆ ਰਲ ਕੇ ਇਹਨਾਂ ਨੇ ਜਿਹੜਾ ਸੀਗਾ ਇਹ ਸਾਕਾ ਕੀਤਾ। ਆਓ ਆਪਾਂ ਕੁਛ ਮੈਂ ਤੁਹਾਡੇ ਨਾਲ ਤਰੀਕਾਂ ਦਾ ਜ਼ਿਕਰ ਕਰਨਾ। 1928 ਤੋਂ ਮੈਂ ਸ਼ੁਰੂ ਕਰਨ ਲੱਗਾ, 29 ਤੋਂ। ਪਹਿਲੀ ਗੱਲ, ਲਾਹੌਰ ਦੀ ਧਰਤੀ ਤੇ ਇੱਕ ਸੈਸ਼ਨ ਬੁਲਾਇਆ ਗਿਆ। ਉਸ ਸੈਸ਼ਨ ਦੇ ਵਿੱਚ ਸੀ ਮਹਾਤਮਾ ਗਾਂਧੀ, ਉਸ ਸੈਸ਼ਨ ਦੇ ਵਿੱਚ ਸੀ ਜਵਾਹਰ ਲਾਲ ਨਹਿਰੂ ਤੇ ਹੋਰ ਉਹਦੇ ਵਿੱਚ ਸੀਗੇ ਲੀਡਰ। ਮਹਾਤਮਾ ਗਾਂਧੀ ਨੇ ਉੱਥੇ ਐਲਾਨ ਕੀਤਾ ਕਿ ਸਿੱਖਾਂ ਦੇ ਅੱਗੇ ਉਹਨਾਂ ਨੇ ਫਰਿਆਦ ਕੀਤੀ ਹੈ ਕਿ ਤੁਸੀਂ ਸਾਡੇ ਨਾਲ ਆ ਜਾਓ ਤੇ ਅਸੀਂ ਅੰਗਰੇਜ਼ਾਂ ਨੂੰ ਇੱਥੋਂ ਬਾਹਰ ਕੱਢ ਦਈਏ। ਉਸ ਤੋਂ ਬਾਅਦ ਆਪਾਂ ਰਲ ਮਿਲ ਕੇ ਜੋ ਕੁਝ ਵੀ ਹੈ ਉਹ ਆਪਾਂ ਫੈਸਲਾ ਕਰ ਲਵਾਂਗੇ। ਹੁਣ ਇੱਥੇ ਮੈਂ ਇੱਕ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਮਹਾਤਮਾ ਗਾਂਧੀ ਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹਨਾਂ ਦਾ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆ ਨਾ, ਉਹਦੇ ਵਿੱਚ ਇਹ ਗੱਲਾਂ ਦਰਜ ਹਨ, ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ। ਇਹ ਉਹ ਕੌਮ ਹੈ, ਇਤ ਮਾਰਗ ਪੈਰ ਧਰੀਜੈ। ਜੇ ਇਹ ਇਸ ਮਾਰਗ ਤੇ ਸਾਡੇ ਨਾਲ ਚੱਲ ਪਏ ਤੇ ਇਹਨਾਂ ਨੇ ਪਿੱਛੇ ਨਹੀਂ ਉਹ ਹਟਣਾ, ਭਾਵੇਂ ਕੁਝ ਵੀ ਹੋ ਜਾਵੇ। ਜੋ ਤਉ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਇਹ ਉਹ ਕੌਮ ਹੈ ਜਿਹੜੀ ਪੜ੍ਹਦੀ ਹੈ, ਜੋ ਤੋਹਿ ਸਾਧ ਪਿਰਮ ਕੀ ਸੀਸ ਕਾਟ ਕਰ ਗੋਏ, ਖੇਲਤ ਖੇਲਤ ਹਾਲ ਕਰ ਜੋ ਕਿਛ ਹੋਏ ਤਾਂ ਹੋਏ। ਇਹ ਉਹ ਕੌਮ ਹੈ ਜਿਹੜੀ ਪੜ੍ਹਦੀ ਹੈ, ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ, ਮਰਨੇ ਤੇ ਕਿਆ ਡਰਪਣਾ, ਜਬ ਹਾਥ ਸਿਧੌਰਾ। ਇਹਦੇ ਮੈਂ ਅਰਥ ਕਰ